ਇੱਕ ਗੱਲ ਸੁਣਿਓ ਮਾੜੀ ਜੀ। ਆ ਸੱਜੇ ਝਾਕਿਓ ਥੋੜਾ ਜਿਹਾ, ਹੁਣ ਖੱਬੇ ਝਾਕੋ, ਹੁਣ ਉੱਤੇ ਝਾਕੋ, ਹੁਣ ਥੱਲੇ ਝਾਕੋ।
ਕਰੀ ਕੀ ਜਾਨੀ ਆ?
ਕੁਝ ਨਹੀਂ, ਮੈਂ ਤਾਂ ਚੈੱਕ ਹੀ ਕਰਦੀ ਸੀ ਤੁਸੀਂ ਮੇਰੇ ਇਸ਼ਾਰੇ ਤੇ ਕੰਮ ਕਰਦੇ ਆ ਕਿ ਨਹੀਂ।
ਉਹ ਕੀ ਗੱਲ ਹੋ ਗਈ, ਚੁੱਪ ਜੇ ਬੈਠੀ ਆ ਤੇ ਜੀਭ ਚਾਰਜਰ ਤੇ ਲੱਗੀ ਆ?
ਜੀ ਗੱਲ ਸੁਣਿਓ, ਮੈਂ ਲੈਣੇ ਆ ਦੋ ਤਿੰਨ ਸੂਟ, ਮੇਰੇ ਭਰਾ ਦਾ ਆਈ ਜਾਂਦਾ ਵਿਆਹ ਤੇ ਮੈਂ ਤੁਹਾਨੂੰ ਲਿਸਟ ਭੇਜੀ ਹੋਈ ਆ। ਹੁਣ ਤੁਸੀਂ ਦੱਸੋ ਸਭ ਤੋਂ ਪਹਿਲਾਂ ਆਪਾਂ ਕੀ ਲੈ ਕੇ ਆਈਏ?
ਸਭ ਤੋਂ ਪਹਿਲਾਂ ਆਪਾਂ ਲਵਾਂਗੇ ਲੋਨ, ਕਿਉਂਕਿ ਇੰਨੀਆਂ ਚੀਜ਼ਾਂ ਲੈਣੀਆਂ, ਆਪਾਂ ਕਿਸ਼ਤਾਂ ਕਰ ਲਾਂਗੇ, ਹੌਲੀ ਹੌਲੀ ਭਰੀ ਜਾਵਾਂਗੇ।
ਅੱਜ ਫਿਰ ਪੀ ਕੇ ਆ ਗਏ?
ਫੇਰ ਕੀ ਆ?
ਅੱਜ ਤਾਂ ਮੰਗਲਵਾਰ ਸੀ, ਅੱਜ ਤਾਂ ਨਾ ਪੀ ਕੇ ਆਂਦੇ। ਜਿਹੜਾ ਮੰਗਲਵਾਰ ਨੂੰ ਪੀਂਦਾ ਨਾ, ਨਰਕਾਂ 'ਚ ਜਾਂਦਾ।
ਤੇ ਤੂੰ ਕਿੱਥੇ ਜਾਏਂਗੀ ਫਿਰ?
ਮੈਂ ਸਵਰਗਾਂ 'ਚ।
ਫਿਰ ਮੈਂ ਨਰਕ 'ਚ ਹੀ ਠੀਕ ਆ।
ਜੀ ਸੁਣਿਓ।
ਹਾਂ ਦੱਸ।
ਮੈਨੂੰ ਲੱਗਦਾ ਨਾ ਮੈਂ ਜ਼ਰੂਰ ਕੋਈ ਪੁੰਨ ਕੀਤੇ ਹੋਣੇ ਆ ਜਿਹੜਾ ਤੁਸੀਂ ਮੈਨੂੰ ਇਸ ਜਨਮ 'ਚ ਮਿਲੇ ਹੋ।
ਫਿਰ ਮੈਂ ਕਿਹੜੇ ਪਾਪ ਕੀਤੇ ਸੀ?
ਵੇ ਸ਼ੌਂਕੀ, ਤੂੰ ਕਿੰਨੇ ਦਿਨ ਹੋ ਗਿਆ ਮੇਰੇ ਨਾਲ ਬੋਲਿਆ ਨਹੀਂ। ਜੀ ਤੂੰ ਅੱਜ ਵੀ ਨਾ ਮੇਰੇ ਨਾਲ ਬੋਲਿਆ ਨਾ, ਮੈਂ ਆ ਜ਼ਹਿਰ ਖਾ ਕੇ ਮਰ ਜਾਣਾ। ਮੈਂ ਹੁਣ ਦਸ ਤੱਕ ਹੀ ਗਿਣੂੰਗੀ। ਇੱਕ, ਦੋ, ਤਿੰਨ, ਚਾਰ, ਪੰਜ, ਸੱਤ।
ਉਹ ਛੇ ਤਾਂ ਤੂੰ ਵਿੱਚ ਬੋਲਿਆ ਨਹੀਂਗਾ।
ਦੇਖਿਆ ਦੇਖਿਆ ਨਾ, ਬੋਲ ਪਿਆ ਨਾ, ਹੁਣ ਨਹੀਂ ਮੈਂ ਖਾਂਦੀ ਜ਼ਹਿਰ।
ਮੇਰੇ ਸਾਲਿਆਂ ਦੀ ਨਾ ਮਰਦੀ ਆ ਨਾ ਮਗਰੋਂ ਲਹਿੰਦੀ ਆ, ਲਹੂ ਪੀ ਛੱਡਿਆ ਇਹਨੇ।
ਗੱਲ ਸੁਣਿਓ, ਆ ਪੰਜ ਹਜ਼ਾਰ ਰੁਪਏ ਦਿਓ ਮੈਨੂੰ, ਵਾਲ ਜੇ ਸਿੱਧੇ ਕਰਾਉਣੇ ਆ।
ਤੂੰ ਐਂ ਕਰ, ਤੂੰ ਮੇਰੇ ਤੋਂ ਦਸ ਹਜ਼ਾਰ ਰੁਪਇਆ ਚੱਕ।
ਉਹ ਕਿਉਂ?
ਉਹ ਆਪਦਾ ਬੂਥਾ ਜਿਹਾ ਵੀ ਸਿੱਧਾ ਕਰਾ ਲਾ, ਜਿਹੜੀ ਕਈ ਦਿਨਾਂ ਤੋਂ ਵਿੰਗਾ ਜਿਹਾ ਕਰੀ ਬੈਠੀ ਆ। ਰੀਤ ਸੁਣਦੀ ਆ?
ਅੱਜ ਤੱਕ ਕਦੇ ਸੁਣੀ ਆ?
ਨਹੀਂ।
ਫੇਰ ਚੁੱਪ ਕਰਕੇ ਤੇਰੇ ਕੋਲ ਬੈਠਾ ਨਹੀਂ ਜਾਂਦਾ। ਆ ਦੇਖੋ ਜੀ, ਤੁਹਾਡੇ ਲਈ ਚਾਹ ਬਣਾਈ ਆ।
ਹਾਂ।